ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਖੁਦ 11,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਤੁਹਾਨੂੰ ਦੱਸਦੇ ਕਿ ਵਾਰਾਣਸੀ ਸੀਟ ਤੋਂ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ 11,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਕਾਂਗਰਸ ਪਾਰਟੀ ਦੇ ਉਮੀਦਵਾਰ Ajay Rai 11,000 ਵੋਟਾਂ ਦੇ ਨਾਲ ਉਹਨਾਂ ਤੋਂ ਅੱਗੇ ਚੱਲ ਰਹੇ ਨੇ ਤੇ PM ਮੋਦੀ ਦੂਸਰੇ ਨੰਬਰ ਤੇ 11,000 ਵੋਟਾਂ ਦੇ ਨਾਲ ਉਹਨਾਂ ਤੋਂ ਪਿੱਛੇ ਚੱਲ ਰਹੇ ਨੇ। ਤੁਹਾਨੂੰ ਦੱਸਦੇ ਕਿ ਸਿਆਸਤ ਦੀ ਇਸ ਟਾਈਮ ਦੀ ਸਭ ਤੋਂ ਵੱਡੀ ਖਬਰ ਹੈ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਜੇਕਰ ਆਪਣੀ ਹੀ ਸੀਟ ਤੋਂ ਹਾਰ ਰਿਹਾ ਹੋਵੇ, 11,000 ਵੋਟਾਂ ਦੇ ਨਾਲ ਪਿੱਛੇ ਚੱਲ ਰਿਹਾ ਹੋਵੇ, ਤਾਂ ਉਹਨਾਂ ਦੇ ਪਾਰਟੀ ਦੇ ਉਮੀਦਵਾਰਾਂ ਦਾ ਕੀ ਹਾਲ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਇਸ ਟਾਈਮ ਨਰਿੰਦਰ ਮੋਦੀ ਖੁਦ ਵਾਰਾਣਸੀ ਸੀਟ ਤੋਂ ਆਪਣੇ ਗੜ੍ਹ ਤੋਂ 11,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਤੁਹਾਨੂੰ ਦੱਸਦੇ ਕਿ 2-3 ਘੰਟਿਆਂ ਦੇ ਵਿੱਚ ਸਥਿਤੀ ਸਾਫ਼ ਹੋ ਜਾਵੇਗੀ ਕਿ ਕੌਣ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਹੋਵੇਗਾ, ਨਰਿੰਦਰ ਮੋਦੀ ਹੋਣਗੇ ਜਾਂ ਰਾਹੁਲ ਗਾਂਧੀ। ਲੇਕਿਨ ਇਸ ਟਾਈਮ ਨਰਿੰਦਰ ਮੋਦੀ ਖੁਦ ਆਪਣੀ ਸੀਟ ਤੋਂ ਹਾਰ ਰਹੇ ਨੇ, 11,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। Ajay Rai ਕਾਂਗਰਸ ਪਾਰਟੀ ਦੇ ਉਮੀਦਵਾਰ ਉਹਨਾਂ ਨੂੰ ਕਾਫੀ ਟੱਕਰ ਦੇ ਰਹੇ ਨੇ। ਕਦੇ Ajay Rai ਅੱਗੇ ਹੋ ਜਾਂਦੇ ਨੇ, ਕਦੇ ਨਰਿੰਦਰ ਮੋਦੀ ਅੱਗੇ ਹੋ ਜਾਂਦੇ ਨੇ। ਇਸ ਟਾਈਮ ਦੀ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਵਾਰਾਣਸੀ ਤੋਂ, ਕਿਉਂਕਿ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਹੈ ਉੱਤਰ ਪ੍ਰਦੇਸ਼ ਦੀ ਵਾਰਾਣਸੀ ਸੀਟ। ਲੇਕਿਨ ਦੇਖਣਾ ਹੋਵੇਗਾ ਕਿ ਕਾਂਗਰਸ ਪਾਰਟੀ ਇਸ ਵਾਰ ਬੀਜੇਪੀ ਦਾ ਗੜ੍ਹ ਤੋੜ ਪਾਵੇਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। 2-3 ਘੰਟਿਆਂ ਦੇ ਵਿੱਚ ਸਥਿਤੀ ਸਾਫ਼ ਹੋ ਜਾਵੇਗੀ ਬਿਲਕੁਲ ਕਿ ਕੌਣ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਹੋਵੇਗਾ। ਜੇਕਰ ਇੰਡੀਆ ਦੇ ਰੁਝਾਨਾਂ ਦੀ ਗੱਲ ਕਰੀਏ ਤਾਂ ਇਸ ਟਾਈਮ ਕਾਫੀ ਫਸਵਾਂ ਮੁਕਾਬਲਾ ਇੰਡੀਅਨ ਅਲਾਇੰਸ ਤੇ ਬੀਜੇਪੀ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ। ਕਦੇ ਬੀਜੇਪੀ ਅਲਾਇੰਸ ਅੱਗੇ ਹੋ ਜਾਂਦੀ ਹੈ, ਕਦੇ ਇੰਡੀਅਨ ਅਲਾਇੰਸ ਅੱਗੇ ਹੋ ਜਾਂਦਾ ਹੈ। ਅਜੇ ਤੱਕ ਕੋਈ ਵੀ ਸਥਿਤੀ ਸਾਫ਼ ਨਹੀਂ ਹੈ ਕਿ ਕੌਣ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਹੋਵੇਗਾ, ਲੇਕਿਨ 2-3 ਘੰਟਿਆਂ ਦੇ ਵਿੱਚ ਬਿਲਕੁਲ ਸਾਫ਼ ਪਤਾ ਲੱਗ ਜਾਵੇਗਾ ਕਿ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਕੌਣ ਹੋਵੇਗਾ। ਲੇਕਿਨ ਇਸ ਟਾਈਮ ਦੀ ਵਾਰਾਣਸੀ ਸੀਟ ਦੀ ਗੱਲ ਕਰੀਏ, ਸਭ ਤੋਂ ਹੌਟ ਸੀਟ ਮੰਨੀ ਜਾਂਦੀ, PM ਮੋਦੀ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਕਾਂਗਰਸ ਪਾਰਟੀ ਦਾ ਉਮੀਦਵਾਰ Ajay Rai ਸਭ ਤੋਂ ਅੱਗੇ ਚੱਲ ਰਿਹਾ, 11,000 ਵੋਟਾਂ ਦੇ ਨਾਲ ਅੱਗੇ ਚੱਲ ਰਿਹਾ ਤੇ PM ਮੋਦੀ ਦੂਸਰੇ ਨੰਬਰ ਤੇ 11,000 ਵੋਟਾਂ ਦੇ ਨਾਲ ਪਿੱਛੇ।